ਅਤੇ ਚੰਗੀ ਸਿੱਖਿਆ ਦੇ ਲਈ ਭੇਜਦੇ ਤਾਂ ਜੋ ਬੱਚਾ ਪੜ੍ਹ ਲਿਖ ਕੇ ਚੰਗਾ ਫਿਊਚਰ ਬਣਾ ਸਕੇ। ਪਰ ਜੇਕਰ ਉਹੀ ਕਾਲਜ ਦੇ ਵਿੱਚ ਕੋਈ ਅਜਿਹੀ ਘਿਣਾਉਣੀ ਘਟਨਾ ਵਾਪਰ ਜਾਵੇ ਤਾਂ ਸਵਾਲ ਤਾਂ ਜ਼ਰੂਰ ਖੜ੍ਹੇ ਹੁੰਦੇ ਨੇ, ਕਿਉਂਕਿ ਅਸੀਂ ਗੱਲ ਕਰਨ ਲੱਗੇ ਹਾਂ ਨਾਭਾ ਦੇ ਰਿਪੁਦਮਨ ਕਾਲਜ, ਜਿੱਥੇ ਜਿੱਥੇ ਦੀ ਇੱਕ ਕਲਾਸਰੂਮ ਦੇ ਵਿੱਚ ਇੱਕ ਐਸਸੀ ਜਮਾਤ ਦੀ, ਐਸਸੀ ਸਮਾਜ ਦੀ ਕੁੜੀ ਦੇ ਨਾਲ ਮੁੰਡਿਆਂ ਦੇ ਵੱਲੋਂ ਗਲਤ ਹਰਕਤ ਕੀਤੀ ਗਈ ਆ, ਰੇਪ ਕੀਤਾ ਗਿਆ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਦੱਸਦੀ ਕਿ ਤਿੰਨ ਜਾਣੇ ਨੇ, ਤਿੰਨ ਮੁ ਤਿੰਨ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਉਹਨਾਂ 'ਤੇ ਪਰਚਾ ਜਿਹੜਾ ਦਰਜ ਕਰ ਦਿੱਤਾ। ਜਦੋਂ ਚੱਲਦੇ ਲਗਾਤਾਰ ਕਾਲਜ ਪ੍ਰਸ਼ਾਸਨ ਦੀ ਇਹ ਵੱਡੀ ਨਲਾਇਕੀ ਅਤੇ ਵੱਡੀ ਹੀ ਪੋਲ ਖੋਲ੍ਹਣ ਵਾਲੀ ਖਬਰ ਆ, ਕਿਉਂਕਿ ਕਿਤੇ ਨਾ ਕਿਤੇ ਕਾਲਜ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਦੇ ਵਿੱਚ ਹੈ।
ਹੋਇਆ ਸੀ, ਉਸ 'ਚ ਵੀ ਦੋ ਮੁਜਰਮ ਤਾਂ ਗ੍ਰਿਫਤਾਰ ਕਰ ਸੀ, ਇੱਕ ਜਿਹੜਾ ਹੈਗਾ ਫਰਾਰ ਸੀ, ਤੇ ਹੁਣ ਫਰਦਰ ਕਦੋਂ ਗ੍ਰਿਫਤਾਰੀ ਹੋਈ ਹੈ ਉਸ ਦੀ?
ਜਿਹੜਾ ਤੀਜਾ ਦੋਸ਼ੀ ਰਹਿੰਦਾ ਸੀਗਾ ਜੀ ਇਹਦੇ ਵਿੱਚ, ਹੈਰੀ ਪੁੱਤਰ ਭਰਪੂਰ ਸਿੰਘ ਵਾਸੀ ਪਿੰਡ ਬਿੜਵਾਲ, ਥਾਣਾ ਸਦਰ ਨਾਭਾ, ਉਹਨੂੰ ਵੀ ਅੱਜ ਅਸੀਂ ਜਿਹੜਾ ਹੈਗਾ ਇੱਥੋਂ ਅਰੈਸਟ ਕਰ ਲਿਆ। ਅਰੈਸਟ ਕਰਕੇ ਉਹ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ। ਕੱਲ੍ਹ ਉਹਨੂੰ ਅਦਾਲਤ ਵਿੱਚ, ਮਾਨਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕੀਤਾ ਜਾਊਗਾ ਅਤੇ ਮਾਨਯੋਗ ਅਦਾਲਤ ਪਾਸੋਂ ਦੋਸ਼ੀ ਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਹੈਗੀ ਹੋਰ ਡੂੰਘਾਈ ਨਾਲ ਉਹ ਤੋਂ ਜਿਹੜੀ ਹੈਗੀ ਤਫਤੀਸ਼ ਕੀਤੀ ਜਾਊਗੀ, ਪੁੱਛਗਿੱਛ ਕੀਤੀ ਜਾਊਗੀ।
ਇਹਦਾ ਕੀ ਰੋਲ ਸੀਗਾ ਜੀ ਉਸ ਉਸ ਕੇਸ 'ਚ?
ਇਹ ਵੀ ਤੀਜਾ ਦੋਸ਼ੀ ਹੈ ਜੀ ਔਰ ਇਹਨੇ ਵੀ ਜਿਹੜਾ ਹੈਗਾ ਇਹ ਘਿਨਾਉਣੀ ਹਰਕਤ ਦੇ ਵਿੱਚ ਇਹ ਵੀ ਸ਼ਾਮਲ ਹੈ। ਇਹਨੇ ਵੀ ਜਿਹੜਾ ਹੈਗਾ ਲੜਕੀ ਨਾਲ ਗਲਤ ਜਿਹੜਾ ਕੰਮ ਕੀਤਾ।
ਜਿਹੜੇ ਦੋ ਸੀ, ਤੁਸੀਂ ਪੁਲਿਸ ਰਿਮਾਂਡ ਲਿਆ, ਪੁਲਿਸ ਰਿਮਾਂਡ 'ਚ ਕੀ ਸਾਹਮਣੇ ਆਇਆ ਸੀ?
ਪੁਲਿਸ ਰਿਮਾਂਡ ਦੇ ਵਿੱਚ ਉਹਨਾਂ ਨੇ ਆਪਣਾ ਕਨਫੈਸ਼ਨ ਕੀਤਾ, ਫਰਦ ਇੰਕਸ਼ਾਫ ਅਸੀਂ ਲਿਖਿਆ ਉਹਨਾਂ ਦਾ। ਉਹਨਾਂ ਨੇ ਦੱਸ ਕੀ ਦੱਸਿਆ ਵੀ ਕਿੱਦਾਂ ਕਿੱਦਾਂ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਅਤੇ ਕੀ ਕੀ ਕਿਸੇ ਦਾ ਕੀ ਕੀ ਦੋਸ਼ੀ ਦਾ ਕਿਹੜਾ ਕਿਹੜਾ ਕੀ ਕੀ ਰੋਲ ਰਿਹਾ, ਸਾਰਾ ਕੁਛ ਉਹਨਾਂ ਨੇ ਜਿਹੜਾ ਹੈਗਾ ਸਾਨੂੰ ਦੱਸਿਆ।
ਤੇ ਕਾਲਜ 'ਚ ਕਿਵੇਂ ਐਂਟਰ ਹੋ ਗਏ ਸੀ, ਜਦੋਂ ਕਿ ਪ੍ਰਿੰਸੀਪਲ ਦਾ ਆਫਿਸ ਆ ਨੀਚੇ, ਉੱਪਰ ਕਿਵੇਂ ਚਲੇ ਗਏ ਆਊਟਸਾਈਡਰ?
ਆਊਟਸਾਈਡਰ ਉਹਨਾਂ ਦੇ ਕਹਿਣ ਮੁਤਾਬਕ ਜੀ ਉਹ ਪਹਿਲਾਂ ਵੀ ਉੱਥੇ ਕਾਲਜ ਦੇ ਵਿੱਚ ਮਤਲਬ ਜਾਂਦੇ ਆਉਂਦੇ ਰਹਿੰਦੇ ਨੇ। ਜਿਹੜੇ ਸਿਕਿਉਰਿਟੀ ਵਾਲੇ ਨੇ ਕੋਈ ਮਤਲਬ ਉਹਨਾਂ ਵੱਲੋਂ ਕੋਈ ਪ੍ਰੋਪਰ ਜਿਹੜੀ ਹੈਗੀ ਹੈ ਚੈਕਿੰਗ ਨਹੀਂ ਕੀਤੀ ਗਈ। ਵੈਸੇ ਵੀ ਜੀ ਕਹਿੰਦੇ ਸਾਨੂੰ ਰੋਕ ਟੋਕ ਕੋਈ ਹੈ ਨਹੀਂ ਸੀ, ਜੇ ਰੋਕਦਾ ਵੀ ਸੀ ਕੋਈ ਸਿਕਿਉਰਿਟੀ ਵਾਲਾ ਤਾਂ ਅਸੀਂ ਕੋਈ ਆਨਾ ਬਹਾਨਾ ਲਾ ਕੇ ਅਕਸਰ ਉੱਥੇ ਚਲੇ ਜਾਂਦੇ ਸੀ ਕਾਲਜ ਦੇ ਵਿੱਚ।
ਜਿਹੜੇ ਦੋ ਦੂਸਰੇ ਨੇ ਜੀ ਉਹ?
ਜੇਲ੍ਹ ਭੇਜਤੇ।
ਹਾਂਜੀ, ਉਹ ਉਹਨਾਂ ਦਾ ਅੱਜ ਜਿਹੜਾ ਹੈਗਾ ਰਿਮਾਂਡ, ਪੁਲਿਸ ਰਿਮਾਂਡ ਖਤਮ ਹੋ ਗਿਆ ਸੀ। ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ ਉਹਨਾਂ ਨੂੰ। ਮਾਨਯੋਗ ਅਦਾਲਤ ਪਾਸੋਂ ਜਿਹੜੀ ਉਹਨਾਂ ਦੇ ਫਰਦਰ ਰਿਮਾਂਡ ਦੀ ਜਿਹੜੀ ਮੰਗ ਕੀਤੀ ਗਈ ਸੀ, ਪਰ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜਿਹੜਾ ਹੈਗਾ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜ ਦਿੱਤਾ।
ਇਸ ਇਸ 'ਚ ਜਿਹੜੇ ਤਿੰਨ ਸੀ, ਤਿੰਨ ਦੇ ਤਿੰਨੇ ਹੋ ਗਏ?
ਹਾਂਜੀ, ਤਿੰਨੋਂ ਦੋਸ਼ੀ ਸੀਗੇ ਇਹਦੇ ਵਿੱਚ ਅਤੇ ਤਿੰਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਿਆ ਅਤੇ ਬਾਕੀ ਇਹਦੇ ਵਿੱਚ ਫਰਦਰ ਕੋਈ ਹੋਰ ਅਰੈਸਟ ਤਾਂ ਪੈਂਡਿੰਗ ਨਹੀਂ ਹੈਗੀ, ਪਰ ਇਹਦੀ ਤਫਤੀਸ਼ ਅਸੀਂ ਫਿਰ ਵੀ ਅੱਗੇ ਜਿਹੜੀ ਹੈਗੀ ਰਹਿੰਦੀ ਆ ਉਹ ਅਸੀਂ ਡੂੰਘਾਈ ਨਾਲ ਕਰਾਂਗੇ ਤਫਤੀਸ਼।
ਕਿਹੜੀ ਕਿਹੜੀ ਧਾਰਾ ਦੇ ਤਹਿਤ ਹੋਇਆ ਸੀਗਾ ਜੀ ਇਹ?
ਇਹਦੇ ਵਿੱਚ ਅਸੀਂ ਫਰ ਪਹਿਲੇ ਬਿਆਨ 'ਤੇ ਇਨੀਸ਼ੀਅਲ ਸਟੇਟਮੈਂਟ 'ਤੇ ਤਿੰਨ ਸੌ ਛਿਹੱਤਰ ਡੀ I P C ਅਤੇ ਪੰਜ ਸੌ ਛੇ ਆਈ ਪੀ ਸੀ 'ਚ ਮੁਕੱਦਮਾ ਦਰਜ ਕੀਤਾ ਸੀਗਾ। ਉਹ ਤੋਂ ਬਾਅਦ ਜਦੋਂ ਦੋਸ਼ੀਆਂ ਦੀ ਅਰੈਸਟ ਹੋਈ ਅਤੇ ਲੜਕੀ ਦੇ ਫਾਦਰ ਨੇ ਦੱਸਿਆ ਕਿ ਜਿਹੜੇ ਹੈਗੇ ਅਸੀਂ ਸ਼ਡਿਊਲ ਕਾਸਟ ਤੋਂ ਬਿਲੋਂਗ ਕਰਦੇ ਹਾਂ ਅਤੇ ਜਿਹੜੇ ਦੋਸ਼ੀ ਨੇ ਉਹ ਸ਼ਡਿਊਲ ਕਾਸਟ ਤੋਂ ਜਾਂ ਕਿਸੇ ਹੋਰ ਸ਼ਡਿਊਲ ਟਰਾਈਬ ਤੋਂ ਬਿਲੋਂਗ ਨਹੀਂ ਕਰਦੇ ਹੈਗੇ, ਤਾਂ ਉਹ ਸ਼ਡਿਊਲ ਕਾਸਟ ਅਤੇ ਸ਼ਡਿਊਲ ਟਰਾਈਬ ਜਿਹੜਾ ਐਕਟ ਹੈਗਾ, ਪ੍ਰੀਵੈਂਸ਼ਨ ਆਫ ਐਟਰੋਸਿਟੀਜ਼ ਐਕਟ ਹੈਗਾ, ਉਹਦੇ ਅਕੋਰਡਿੰਗ ਅਸੀਂ S C S T act ਦਾ ਵੀ ਵਾਧਾ।
Punjab ਦੇ ਵਿੱਚ ਕਈ ਅਜਿਹੀਆਂ ਘਟਨਾ ਵਾਪਰ ਗਈਆਂ ਨੇ ਜਾਣੀ ਕਿ ਜਿਨ੍ਹਾਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਅਤੇ Punjab ਦੇ ਲੋਕਾਂ 'ਤੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ, ਕਿਉਂਕਿ ਇੱਕ ਕਲਯੁੱਗ ਦਾ ਦੌਰ ਚੱਲ ਰਿਹਾ, ਜਿਹਦੇ ਚੱਲਦਿਆਂ ਇੱਕ ਕਾਲਜ ਦੇ ਵਿੱਚ ਕੁੜੀ ਨਾਲ, ਜਿੱਥੇ ਇੱਕ ਚੰਗੀ ਸਿੱਖਿਆ ਕਰਨ ਲਈ ਆਪਾਂ ਆਉਂਦੇ, ਜਿੱਥੇ ਜਿਹਦੇ ਪੜ੍ਹ ਕੇ ਆਪਣਾ ਫਿਊਚਰ ਬਣਦਾ, ਉੱਥੇ ਅਜਿਹੀ ਘਟਨਾ ਹੋ ਜਾਣੀ ਕਿਤੇ ਨਾ ਕਿਤੇ ਬੜੀ ਹੀ ਸ਼ਰਮ ਵਾਲੀ ਗੱਲ ਆ। ਪੂਰੇ Punjab ਦੇ ਤਿੰਨੇ ਜਿਹੜੇ ਮੁਲਜ਼ਮ ਨੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ, ਉਹਨਾਂ 'ਤੇ ਮਾਮਲਾ ਦਰਜ ਕਰ ਲਿਆ। ਤਿੰਨ ਸੌ ਜਿਹੜਾ ਧਾਰਾ ਹੁੰਦੀ ਆ ਕਰ ਉਹਦੀ ਆਪਣੀ ਰੇਪ ਦੀ, ਅਤੇ ਦੂਜੇ ਪਾਸੇ ਐਸਸੀ ਸਮਾਜ ਦੀ ਕੁੜੀ ਦੀ ਜਦ ਚੱਲਦੇ ਹਾਂ, ਪੁਲਿਸ ਨੇ ਮਾਮਲਾ ਦਰਜ ਕਰਕੇ ਉਹਨਾਂ ਦੇ ਪਰਚਾ ਕਰ ਦਿੱਤਾ ਅਤੇ ਅਗਲੀ ਕਾਰਵਾਈ ਜਿਹੜੀ ਸ਼ੁਰੂ ਕਰਤੀ। ਹਾਲਾਂਕਿ ਪੁਲਿਸ ਦੇ ਵੱਲੋਂ ਪੁਲਿਸ ਦੇ ਵੱਲੋਂ ਜਦੋਂ ਕਿ ਜਦੋਂ ਪਤਾ ਲੱਗਦਾ ਤਾਂ ਜਿਹੜੇ ਕਾਲਜ ਪ੍ਰਸ਼ਾਸਨ ਕਿਤੇ ਨਾ ਕਿਤੇ ਆਪਣੀ ਇਸ ਗੱਲ ਤੋਂ ਮੁੱਕਰਦਾ ਜਾਂ ਪਿੱਛੇ ਹੁੰਦਾ ਵੀ ਦਿਖਾਈ ਦਿੰਦਾ, ਕਿਉਂਕਿ ਕਿਤੇ ਨਾ ਕਿਤੇ ਕਿਸੇ ਕਾਲਜ ਦੀ ਵੱਡੀ ਬਦਨਾਮੀ ਹੈ। ਕਾਲਜ ਦੀ ਬਦਨਾਮੀ ਦੇ ਨਾਲ ਨਾਲ ਕਿਤੇ ਵੱਡਾ ਇਹ ਸਵਾਲ ਵੀ ਖੜ੍ਹਾ ਹੁੰਦਾ ਵੀ ਜਿਵੇਂ ਇੱਕ ਕੁੜੀ ਦੇ ਨਾਲ ਕਾਲਜ ਦੇ ਵਿੱਚ ਅਜਿਹਾ ਕੁਝ ਹੋ ਜਾਣਾ ਬਹੁਤ।